ਜੀ ਕਾ ਧਿਆਨ ਧਰ ਕੇ ਬੋਲੋ ਸ੍ਰੀ ਵਾਹਿਗੁਰੂ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੈ। ਨਾਮ ਚਿਤਾਵਨ ਕਾ ਸਦਕਾ ਸਭ ਸੁਖ ਹੋਏ, ਜਹਾਂ ਜਹਾਂ ਖਾਲਸਾ ਜੀ ਦਾ ਸ੍ਰੀ ਗੁਰੂ ਸਾਹਿਬ ਜੀ ਕੇ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਇਹ ਅਕਾਲ ਪੁਰਖ ਅੰਤਰਜਾਮੀ ਆਪਣੇ ਪੰਥ ਦੇ ਸਦਾ ਸਹਾਈ ਕਰਤਾਰ ਜੀਓ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਬਾਬਾ ਪ੍ਰਤਾਪ ਸਿੰਘ ਜੀ, ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਆਪ ਜੀ ਦੇ ਮਹਾਰਾਜ ਅਸ਼ੀਰਵਾਦ ਦੇ ਸਦਕਾ ਆਪਣੇ ਨਗਰ ਦੇ ਯੂਥ ਆਜ਼ਾਦ ਕਲੱਬ ਦੇਹੜਕਾ ਦੇ ਨੌਜਵਾਨਾਂ ਵੱਲੋਂ ਮਹਾਰਾਜ ਆਪਣੇ ਨਗਰ ਦੇ ਵਿੱਚ ਵਾਲੀਬਾਲ ਟੂਰਨਾਮੈਂਟ ਹੋ ਰਿਹਾ। ਮਹਾਰਾਜ ਕਿਰਪਾ ਕਰੋ, ਆਪ ਜੀ ਤੋਂ ਆਗਿਆ ਲੈਣ ਵਾਸਤੇ ਸੇਵਾਦਾਰ ਅਰਦਾਸ ਬੇਨਤੀ ਕਰਨ ਆਪ ਜੀ ਕੇ ਪ੍ਰਸ਼ਾਦ ਹਾਜ਼ਰ ਹੈ। ਆਪ ਹੀ ਦਰ ਪ੍ਰਵਾਨ ਕਰੋ ਮਹਾਰਾਜ, ਕਿਰਪਾ ਕਰਨੀ, ਇਸ ਟੂਰਨਾਮੈਂਟ ਨੂੰ ਚੜ੍ਹਦੀ ਕਲਾ ਬਖਸ਼ ਕਰਨੀ, ਸਾਰੇ ਖੇਡਣ ਵਾਲੇ ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸੱਟ ਫੇਟ ਤੋਂ ਬਚਾ ਕੇ ਰੱਖਣਾ, ਪ੍ਰਬੰਧਕ ਸੇਵਾਦਾਰਾਂ ਨੂੰ ਇਨਸਾਫ ਕਰਨ ਦਾ ਬਲ ਬਖਸ਼ਣਾ, ਆਪਸ ਵਿੱਚ ਹੀ ਇਤਫਾਕ ਚੜ੍ਹਦੀ ਕਲਾ ਬਖਸ਼ ਕਰਨੀ, ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਨਗਰ ਨਿਵਾਸੀਆਂ ਨੂੰ ਸਹਿਯੋਗ ਦੇਣ ਦੇ ਬਾਰੇ ਬਲ ਉਦਮ ਬਖਸ਼ ਕਰਨਾ, ਕਿਰਪਾ ਕਰਨੀ। ਜਿੰਨੇ ਵੀ ਖਿਡਾਰੀ ਜਾਂ ਦੇਖਣ ਵਾਲੇ ਦਰਸ਼ਕ, ਪ੍ਰਬੰਧਕ ਸੇਵਾਦਾਰ ਨੇ, ਸਭ ਦੀਆਂ ਦਰਖਾਸਤਾਂ ਪ੍ਰਵਾਨ ਕਰਨੀਆਂ, ਦਰੋਂ ਘਰੋਂ ਖੁਸ਼ੀਆਂ ਨਾਲ ਨਿਵਾਜੋ ਜੀ। ਸੇ ਪਿਆਰੇ ਮਿਲੋ ਆਪੇ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਦੋ ਬਾਰਾਂ ਦਾ ਟੂਰਨਾਮੈਂਟ ਹੈ, ਜਿਹੜੇ ਇੱਕ ਇਹ ਹੋਮ ਗਰਾਊਂਡ, ਦੋ ਨੰਬਰ ਗਰਾਊਂਡ, ਤਿੰਨ ਨੰਬਰ ਗਰਾਊਂਡ, ਚਾਰ ਨੰਬਰ ਤੇ ਪੰਜ ਨੰਬਰ ਗਰਾਊਂਡ ਤਿਆਰ ਕੀਤੇ ਆ, ਕਿਉਂਕਿ ਮੌਸਮ ਤੁਹਾਨੂੰ ਪਤਾ ਵੀਰੇ, ਮੌਸਮ ਸੇਖੇ ਕਲਾਂ ਟੂਰਨਾਮੈਂਟ ਕੱਲ ਕੋਟ ਭਾਈ ਦੇ ਟੂਰਨਾਮੈਂਟ ਤੇ ਵੀ ਕੀ ਹਾਲ ਹੋਇਆ ਸੀ, ਕਰਵਾ ਲਏ ਆ।
ਸਤਿਕਾਰਯੋਗ ਨਗਰ ਨਿਵਾਸੀ ਔਰ ਐਨ ਆਰ I ਵੀ ਜਿੰਨੇ ਵੀ ਇੱਥੇ ਪੁੱਜੇ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਕੀਤੀ ਜਾਂਦੀ ਹੈ ਕਿ ਸਾਰੇ ਜਣੇ ਗਰਾਊਂਡ ਦੇ ਵਿੱਚ ਆ ਕੇ ਕਮੇਟੀ ਦਾ ਸਾਥ ਦਿਓ, ਕਿਉਂਕਿ ਹੁਣ ਰੀਬਨ ਕੱਟ ਕੇ ਸੁਖਵਿੰਦਰ ਸਿੰਘ ਦੀ ਯਾਦ ਦੇ ਵਿੱਚ ਪਹਿਲਾ ਇਨਾਮ ਦਿੱਤਾ ਜਾਣਾ, ਦੂਜਾ ਇਨਾਮ ਸਵਰਗ ਔਰ ਪਰਮਪ੍ਰੀਤ ਕੈਨੇਡਾ ਇਹਨਾਂ ਵੱਲੋਂ ਦਿੱਤਾ ਜਾਣਾ ਔਰ ਬੈਸਟ ਪਲੇਅਰਾਂ ਨੂੰ ਵਿਸ਼ੇਸ਼ ਤੌਰ ਤੇ ਪਰਮਜੀਤ ਸਿੰਘ ਪੰਮਾ ਮੱਲੂ ਤੇ ਜੀਪੀ ਇੰਟਰਲੋਕ ਵਾਲੇ ਔਰ ਇੱਕ ਬੈਸਟ ਪਲੇਅਰ ਨੂੰ ਇਨਾਮ ਦਿੱਤਾ ਜਾਣਾ ਮਿੰਟਾ ਸਿੱਧੂ ਔਰ ਜੱਗੀ ਕੈਨੇਡਾ ਸਵਰਗਵਾਸੀ ਬਾਬਾ ਰਾਮ ਸਿੰਘ ਜੀ ਕੋਜੀ ਕੇ ਪਰਿਵਾਰ ਵਿੱਚੋਂ ਤੇ।
ਹੁਣ ਟੀਮਾਂ ਦੇ ਸਿਰ ਤੇ ਆ, ਟੀਮਾਂ ਟਾਈਮ ਨਾਲ ਆਉਣ, ਮੈਚ ਸ਼ੁਰੂ ਹੋਣ, ਜਿਹੜਾ ਆਪਾਂ ਕਰਵਾ ਦਈਏ, ਪੂਰੇ ਨਿਬੇੜੇ ਕਰ ਦਈਏ। ਤੁਸੀਂ ਦੇਖ ਰਹੇ ਹੋ ਵਾਲੀਬਾਲ ਸ਼ੂਟਿੰਗ ਮੀਡੀਅਮ ਸ਼ਾਨਦਾਰ ਟੂਰਨਾਮੈਂਟ, ਪਿੰਡ ਦੇਹੜਕਾ, ਜ਼ਿਲ੍ਹਾ ਲੁਧਿਆਣਾ। ਦੋ ਬਾਰੋਂ ਦਾ ਵੱਡਾ ਕੱਪ, ਸਾਰੇ ਹੀ ਚੋਟੀ ਦੇ ਮੱਲ ਪਹੁੰਚ ਰਹੇ ਆ, ਸਾਰੀਆਂ ਚੋਟੀ ਦੀਆਂ ਟੀਮਾਂ ਟੌਪ ਸੈੱਟ ਪਹੁੰਚ ਰਹੇ ਆ ਸਾਰੀ।
ਤੇ ਗਰਾਊਂਡ ਜਿਹੜੇ ਅਮਰੀਕ ਨੇ ਤਿਆਰ ਕੀਤੇ ਆ, ਉਹ ਤਾਂ ਹੈ ਹੀ ਬਾਕਮਾਲ, ਤੇ ਜਿਹੜਾ ਵੀਰਾਂ ਦਾ ਹੋਮ ਗਰਾਊਂਡ ਹੈ, ਭੁੱਖ ਲਹਿੰਦੀ ਦੇਖ ਕੇ ਯਾਰ ਕਿਆ ਬਾਤਾਂ। ਪਿਛਲੇ ਸਾਲ ਵੀ ਇੱਥੇ ਪਹੁੰਚੇ ਸੀਗੇ, ਬਹੁਤ ਸੋਹਣੇ ਜਿਹੜੇ ਪ੍ਰਬੰਧ ਹੈ ਮੁੰਡਿਆਂ ਦਾ।
ਤੇ ਇਸੇ ਕਰਕੇ ਲਗਾਤਾਰ ਨਾਲ ਦੀ ਨਾਲ ਅਸੀਂ ਬੋਲੀ ਜਾਵਾਂਗੇ।
ਸਾਈਡਾਂ ਤੇ ਚਾਰਾਂ ਤਰਫ ਜਿਹੜਾ ਪਟੜੀ ਬਣਾਈ ਆ ਘਾਹ ਦੀ, ਬਹੁਤ ਸੋਹਣੀ, ਤੇ ਸਾਈਡਾਂ ਜਿਹੜੀਆਂ ਕੱਟੀਆਂ ਨਾ ਐਨ ਪ੍ਰੋਪਰ ਐਂ ਲੱਗਦਾ ਜਿਵੇਂ ਸਕੇਲ ਨਾਲ ਸਿੱਧਾ ਬਰਾਬਰ ਐਨ ਮਿਣ ਕੇ ਪੂਰਾ ਗਰਾਊਂਡ ਵਿੱਚੋਂ ਕੱਢਤਾ ਹੁੰਦਾ ਨਾ ਘਾਹ।
ਇੱਕ ਨਾਮ ਮੇਰੇ ਵਿਸਰ ਗਿਆ, ਮੈਨੂੰ ਲਿਸਟ ਲਿਆ ਕੇ ਦਿਓ ਯਾਰ। ਜੋਤ ਕਿੱਥੇ?
ਬਹੁਤ ਸੋਹਣਾ ਤਿਆਰ ਕੀਤਾ ਵਾ ਹੋਮ ਗਰਾਊਂਡ ਵੀਰਾਂ ਦਾ, ਬੜੀ ਰੀਝ ਨਾਲ ਤਿਆਰ ਕੀਤਾ ਵਾ। ਤੇ ਟੂਰਨਾਮੈਂਟ ਦੀ ਸ਼ੁਰੂਆਤ ਹੋਣ ਵੇਲੇ ਆਪਾਂ ਹੁਣ ਦੁਬਾਰਾ ਲਾਈਵ ਹੋਵਾਂਗੇ ਵੀਰੇ। ਅਰਦਾਸ ਬੇਨਤੀ ਹੋ ਚੁੱਕੀ ਹੈ ਤੇ ਬਸ ਟੂਰ ਹੁਣ ਸਾਰੇ ਪਲੇਅਰਾਂ ਨੂੰ, ਟੀਮਾਂ ਨੂੰ ਬੇਨਤੀ ਹੈ ਵੀਰੇ, ਜਲਦੀ ਤੋਂ ਜਲਦੀ ਜਿਹੜਾ ਗਰਾਊਂਡ ਵਿੱਚ ਪਹੁੰਚੋ ਤਾਂ ਕਿ ਆਪਾਂ ਜਿਹੜੇ ਟਾਈਮ ਨਾਲ ਟੂਰਨਾਮੈਂਟ ਦੀ ਸ਼ੁਰੂਆਤ ਕਰਕੇ ਨਿਬੇੜਾ ਕਰ ਸਕੀਏ ਜੀ।
ਔਰ ਇੱਕ ਬੈਸਟ ਪਲੇਅਰ ਦਿੱਤਾ ਜਾਣਾ ਜੋਤ ਕੈਨੇਡਾ, ਰਾਜਵਿੰਦਰ ਕੈਨੇਡਾ, ਲੱਖੇ ਕੇ ਪਰਿਵਾਰ ਵਿੱਚੋਂ, ਤੇ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ। ਇਸੇ ਕਰਕੇ ਸਰਦਾਰ ਬੂਟਾ ਸਿੰਘ ਜੀ ਵੀ ਆਏ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੇ ਕਿਸੇ ਵੀਰ ਕੋਲ ਹਵਾ ਵਾਲਾ ਪੰਪ ਹੈਗਾ, ਸਾਨੂੰ ਗਰਾਊਂਡ ਦੇ।